ਸਾਡੇ ਨਾਲ ਦਿਆਂ ਹੀ ਡਰ ਪੈਦਾ ਕਰ ਦਿੰਦੇ। ਕੋਈ ਕੰਡਕਟ ਲੋਕਤੰਤਰ ਦੀ ਮਜ਼ਬੂਤੀ ਵਾਸਤੇ ਆ, ਇਹ ਪੁਲਿਸ ਤੰਤਰ ਵਾਸਤੇ ਕੋਡ ਆਫ ਕੰਡਕਟ ਨਹੀਂ ਹੈਗਾ। ਅਸੀਂ ਇਹ ਕਹਿਣਾ ਚਾਹਾਂਗੇ।
ਔਰਤਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਆਵਾਜ਼ ਦੋ, ਆਵਾਜ਼ ਦੋ, जो हमसे टकराएगा चूर चूर हो जाएगा, जो हमसे टकराएगा।
ਬਹੁਤ ਧੱਕੇਸ਼ਾਹੀ ਅਸਰ ਕੀਤੀ।
ਹਾਂਜੀ ਸਰ, ਅੱਜ ਜਿਹੜਾ ਤੁਸੀਂ ਐਸ ਡੀ ਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਇਹ ਕਿਸ ਕਾਰਨ ਦਿੱਤਾ ਗਿਆ?
ਇਹ ਜੀ ਅਸੀਂ ਵੈਸੇ ਮੰਗ ਪੱਤਰ ਨਹੀਂ ਦਿੱਤਾ, ਇਹ ਰੋਸ ਪੱਤਰ, ਚੇਤਾਵਨੀ ਪੱਤਰ ਦਿੱਤਾ ਆ, ਕਿਉਂਕਿ ਦੋ ਮਈ ਨੂੰ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਇੱਥੇ ਰੋਡ ਸ਼ੋਅ ਕਰਨ ਆਏ ਸੀ ਵੋਟਾਂ ਮੰਗਣ ਵਾਸਤੇ, ਤੇ ਉਸ ਦਿਨ ਮੁਲਾਜ਼ਮ ਆਗੂਆਂ ਨੂੰ ਘਰਾਂ ਦੇ ਵਿੱਚ ਵੀ ਨਜ਼ਰਬੰਦ ਕੀਤਾ ਗਿਆ। ਉਹਨਾਂ ਦੇ ਘਰਾਂ ਦੇ ਵਿੱਚ ਰਾਤ ਰਾਤ ਜਿਹੜੀ ਆ ਪੁਲਿਸ ਉੱਥੇ ਹੀ ਸੁੱਤੀ ਆ ਘਰਾਂ ਦੇ ਵਿੱਚ, ਔਰ ਉਹਨਾਂ ਨੂੰ ਜਬਰੀ ਘਰ ਦੇ ਵਿੱਚ ਡੱਕਿਆ ਗਿਆ। ਔਰਤ ਜਿਹੜੇ ਮੁਲਾਜ਼ਮ ਆਗੂ ਸੀ, ਉਹਨਾਂ ਦੇ ਨਾਲ ਵੀ ਬਦਸਲੂਕੀ ਕੀਤੀ ਗਈ ਆ, ਔਰ ਪੰਜਾਹ ਦੇ ਕਰੀਬ ਮਿਡ ਡੇ ਮੀਲ ਵਰਕਰਾਂ ਨੂੰ ਥਾਣਾ ਸਦਰ ਫਗਵਾੜਾ ਵਿਖੇ ਘੰਟਿਆਂ ਬੱਧੀ ਡੱਕ ਕੇ ਰੱਖਿਆ ਗਿਆ। ਇੱਕ ਇੱਥੋਂ ਤੱਕ ਕਿ ਜਿਹੜੇ ਸਾਡੇ ਬਲਾਈਂਡ ਐਂਡ ਅੰਗਹੀਣ ਯੂਨੀਅਨ ਦੇ ਜਿਹੜੇ ਆਗੂ ਆ, ਉਹਨਾਂ ਦੇ ਘਰਾਂ ਦੇ ਵਿੱਚ ਵੀ ਇਸੇ ਤਰ੍ਹਾਂ ਬਦਸਲੂਕੀਆਂ ਜਾ ਕੇ ਕੀਤੀਆਂ ਗਈਆਂ, ਉਹਨਾਂ ਨੂੰ ਨਜ਼ਰਬੰਦ ਰੱਖਿਆ ਗਿਆ। ਔਰ ਇੱਥੋਂ ਤੱਕ ਇੱਕ ਸਾਡਾ ਸਾਥੀ ਅੰਗਹੀਣ ਆ, ਉਸ ਦੇ ਪਤਾ ਲੱਗਾ ਕਿ ਉਸ ਦੇ ਥੱਪੜ ਵੀ ਮਾਰਿਆ ਗਿਆ ਪੁਲਿਸ ਵੱਲੋਂ। ਸੋ ਇਹ ਬਹੁਤ ਜ਼ਿਆਦਾ ਤਾਨਾਸ਼ਾਹੀ ਆ, ਇਹ ਗੈਰ ਲੋਕਤੰਤਰਿਕ ਆ, ਇਹ ਗੈਰ ਵਾਜਬ ਆ, ਇਹ ਇੱਕ ਤਰ੍ਹਾਂ ਦਾ ਅਣਮਨੁੱਖੀ ਵਰਤਾਰਾ ਆ, ਇਸ ਨੂੰ ਸਹਿਣ ਨਹੀਂ ਕੀਤਾ ਜਾ ਸਕਦਾ। ਅਸੀਂ ਇਹੀ ਮੰਗ ਪੱਤਰ ਦੇ ਵਿੱਚ ਰਾਜਪਾਲ ਸਾਹਿਬ ਨੂੰ, ਮੁੱਖ ਮੰਤਰੀ ਨੂੰ, ਮੁੱਖ ਚੋਣ ਅਫਸਰ ਪੰਜਾਬ ਨੂੰ ਇਹ ਲਿਖਿਆ ਹੈ ਕਿ ਫਗਵਾੜਾ ਦੇ ਵਿੱਚ ਦੋ ਮਈ ਨੂੰ ਇਹ ਕੁਝ ਵਾਪਰਿਆ ਆ, ਉਸ ਦੀ ਜਾਣਕਾਰੀ ਅਸੀਂ ਤੁਹਾਨੂੰ ਭੇਜੀ ਆ। ਇਹ ਇਹ ਜਿਹੜੀ ਚੀਜ਼ ਆ, ਇਸ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਆ, ਉਹ ਜਿਹੜੀ ਆ ਸਰਕਾਰ ਨੂੰ, ਜਿਹੜੀ ਆ ਪ੍ਰਸ਼ਾਸਨ ਨੂੰ ਉਹ ਕਰਨੀ ਚਾਹੀਦੀ ਹੈ। ਤੇ ਅੱਗੇ ਤੋਂ ਜੇ ਇਸ ਤਰ੍ਹਾਂ ਦਾ ਵਰਤਾਰਾ ਹੁੰਦਾ ਆ ਤੇ ਲੋਕ ਵਿਆਪਕ ਰੂਪ ਦੇ ਵਿੱਚ ਆਪਣਾ ਜਿਹੜਾ ਰੋਹ ਆ ਉਹ ਪ੍ਰਚੰਡ ਕਰਨਗੇ ਔਰ ਸੜਕਾਂ ਮੱਲਣਗੇ, ਧਰਨੇ ਹੋਣਗੇ, ਮੁਜ਼ਾਹਰੇ ਹੋਣਗੇ ਔਰ ਹੜਤਾਲਾਂ ਤੱਕ ਹੋਣਗੇ।
ਹੁਣ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਇਹੀ ਕਰਦੇ ਆ ਜੀ ਕਿ ਜੋ ਵੀ ਇਹ ਜੋ ਕੁਝ ਵੀ ਹੋਇਆ ਹੈਗਾ, ਇਹ ਅੱਗੇ ਤੋਂ ਕਦੇ ਵੀ ਮੁੜ ਕੇ ਕਦੇ ਨਾ ਵਾਪਰੇ। ਤੇ ਸਰਕਾਰ ਜਿਹੜੀ ਆ, ਅਸੀਂ ਇਹ ਮੰਗ ਕਰਦੇ ਆ, ਸਰਕਾਰ ਸਵਾਲ ਪੁੱਛਣਾ, ਲੋਕਾਂ ਦੇ ਸਵਾਲਾਂ ਦੇ ਜਵਾਬ ਦੇਵੇ, ਉਹਨਾਂ ਦੇ ਮੰਗਾਂ ਮਸਲਿਆਂ ਨੂੰ ਬੈਠ ਕੇ ਸੁਣੇ ਤੇ ਉਹਨਾਂ ਨੂੰ ਹੱਲ ਕਰੇ, ਨਾ ਕਿ ਇਸ ਤਰ੍ਹਾਂ ਧੱਕੇ ਦੇ ਨਾਲ, ਪੁਲਿਸੀਆ ਜ਼ਬਰ ਦੇ ਨਾਲ ਉਹਨਾਂ ਦਾ ਮੂੰਹ ਬੰਦ ਕਰੇ।
ਕਿਹੜੀ ਕਿਹੜੀ ਜਥੇਬੰਦੀ ਦੇ ਵੱਲੋਂ ਤੁਹਾਨੂੰ ਦਿੱਤਾ ਗਿਆ ਰੋਸ?
Democratic teacher front Phagwara, mid day meal worker union Phagwara, ASHA worker ਤੇ ਫੈਸਿਲਿਟੇਟਰ ਯੂਨੀਅਨ ਫਗਵਾੜਾ, ਅੰਗਹੀਣ ਤੇ ਬਲਾਈਂਡ ਯੂਨੀਅਨ ਫਗਵਾੜਾ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਭਰਾਤਰੀ ਜਥੇਬੰਦੀਆਂ ਸਾਡੇ ਨਾਲ, ਸਾਡੀ ਤਰਕਸ਼ੀਲ ਸੁਸਾਇਟੀ ਫਗਵਾੜਾ ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਦੇ ਨਾਮ ਮੈਨੂੰ ਯਾਦ ਨਹੀਂ, ਉਹ ਸਾਰਿਆਂ ਵੱਲੋਂ ਇਹ ਮੰਗ ਆ ਜੀ ਸਮੁੱਚੇ ਰੂਪ ਵਿੱਚ।
ਧੰਨਵਾਦ।